ਮੈਂ ਜਥੇਦਾਰ ਦਲੀਪ ਸਿੰਘ ਚੱਕਰ ਆਲ ਇੰਡੀਆ ਕਨਵੀਨਰ ਇੰਟਰਨੈਸ਼ਨਲ ਪੰਥਕ ਦਲ।
ਜੀ,
ਖਾਲਸਾ ਜੀ, ਜੋ ਅੱਜ ਦਾ ਜੋ ਮਾਹੌਲ ਚੱਲ ਰਿਹਾ ਪ੍ਰਵਾਸੀਆਂ ਪ੍ਰਤੀ, ਤੁਸੀਂ ਇਹਦੇ ਬਾਰੇ ਕੀ ਸੋਚ ਰੱਖਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੇ ਇੰਟਰਨੈਸ਼ਨਲ ਪੰਥਕ ਦਲ ਨੇ ਸਾਂਝੇ ਤੌਰ ਤੇ ਇੱਕ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਅਸੀਂ ਐਸਡੀਐਮ ਸਾਹਿਬ ਨੂੰ ਆ ਮੰਗ ਪੱਤਰ ਦੇਣ ਆਏ ਸੀ। ਚਲੋ ਐਸਡੀਐਮ ਸਾਹਿਬ ਆ ਜਾਂਦੇ ਆ ਜਾਂ ਹੈ ਨਹੀਂ ਹਜੇ। ਤੇ ਗੱਲ ਕੀ ਆ ਵੀ ਜਿਹੜਾ ਆ ਪਿੱਛੇ ਜੇ ਘਟਨਾ ਘਟੀ ਆ ਨਾ, ਜੋ ਇੱਕ ਬੱਚਾ ਜਾਂ 4-5 ਸਾਲ ਦਾ ਨਾ ਬਦਫੈਲੀਆਂ ਕਰਕੇ ਮਾਰਿਆ ਗਿਆ ਹੈ, ਉਹ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ। ਬਹੁਤ ਘਟਨਾਵਾਂ ਹੋ ਰਹੀਆਂ। ਅਸੀਂ ਇਹ ਨਹੀਂ ਕਹਿ ਰਹੇ, ਅੱਜ ਉਸ ਲੋਕਾਂ ਦੇ ਉਸ ਬਦਲ ਦੇ ਵਿੱਚ ਬਹੁਤ ਸਾਡੇ ਵੀਰ ਹੈ, ਉਹ ਕਹਿ ਰਹੇ ਆ ਕਿ ਇਹਨਾਂ ਨੂੰ ਭਜਾਓ ਇੱਥੋਂ, ਪ੍ਰਵਾਸੀਆਂ ਨੂੰ ਭਜਾਓ। ਸਾਡੀ ਇਹ ਮੰਗ ਹੀ ਨਹੀਂ। ਠੀਕ ਹੈ, ਉਹ ਜਜ਼ਬਾਤ ਆ ਬਣੇ ਹੋਏ ਹੁੰਦੇ ਆ, ਸਾਡਾ ਵੀ ਰੋਸ ਆ ਉਸ ਚੀਜ਼ ਦਾ, ਪਰ ਅਸੀਂ ਇਹ ਕਹਿੰਦੇ ਆ ਭਾਈ ਵੀ ਇਹਨਾਂ ਦਾ ਸਭ ਤੋਂ ਪਹਿਲਾਂ ਤਾਂ ਆਧਾਰ ਕਾਰਡ ਵਗੈਰਾ ਚੈੱਕ ਕੀਤੇ ਜਾਣ, ਜੇ ਡਬਲ ਆਧਾਰ ਕਾਰਡ ਬਣਿਆ ਉਹ ਨਾ ਬਣੇ, ਫੇਰ ਵੋਟ ਨਾ ਬਣੇ। ਤੀਜੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਜ਼ਮੀਨਾਂ ਹੈ ਨਾ, ਆਪਾਂ ਦੇਖੋ ਹਿਮਾਚਲ ਨਾਲ ਲੱਗਦਾ ਆਪਣੇ, J&K ਨਾਲ ਲੱਗਦਾ, ਰਾਜਸਥਾਨ ਲੱਗਦਾ, ਝਾਰਖੰਡ ਹੈ, ਅਸੀਂ ਉੱਥੇ 1 ਇੰਚ ਜ਼ਮੀਨ ਨਹੀਂ ਖਰੀਦ ਸਕਦੇ ਤੇ ਇੱਥੇ ਸਾਡੇ ਖੁੱਲੀ ਛੁੱਟੀ ਹੈ, ਜੋ ਕੋਈ ਮਰਜ਼ੀ ਖਰੀਦੇ। ਇਹ ਚੀਜ਼ਾਂ ਬੰਦ ਹੋਣ। ਹਾਂ ਠੀਕ ਹੈ, ਕੰਮ ਕਰਨ, ਕਮਾਈ ਕਰਨ ਆਪਦੀ, ਆਪਣੇ ਉੱਥੇ ਜਾ ਕੇ ਭਾਈ ਜਿੱਥੋਂ ਵੀ ਆਏ ਉਹ ਬੰਦੇ ਉੱਥੇ ਆਪਦਾ ਉੱਥੇ ਪੈਸਾ ਉੱਥੇ ਲਾਉਣ।
ਇਸ ਦਾ ਜ਼ਿੰਮੇਵਾਰ ਕੌਣ ਹੈ ਜੀ?
ਦੇਖੋ, ਸਭ ਤੋਂ ਵੱਧ ਸਰਕਾਰਾਂ ਜ਼ਿੰਮੇਵਾਰ ਇਸ ਤੇ ਗੱਲ ਦੇ। ਕੰਮ ਤਾਂ ਸਰਕਾਰਾਂ ਨੇ ਕਰਨਾ।
ਪ੍ਰੋਵਾਈਡ ਕਰ ਰਹੀਆਂ ਜਗ੍ਹਾ।
ਬਿਲਕੁਲ ਜੀ, ਇਸ ਕੋਈ ਰੌਲਾ ਨਹੀਂ।
ਸੁਖਪਾਲ ਸਿੰਘ ਖਹਿਰਾ ਵਿਰੋਧੀ ਧਿਰ ਵਜੋਂ ਉੱਭਰ ਕੇ ਸਾਹਮਣੇ ਆਉਂਦੇ ਆ, ਹਰੇਕ ਵਾਰੀ ਮੁੱਦੇ ਚੱਕਦੇ ਆ ਪ੍ਰਵਾਸੀਆਂ ਖਿਲਾਫ ਵੀ ਇਹਨਾਂ ਦੇ ਆਇਡੈਂਟੀਫਿਕੇਸ਼ਨ ਹੋਣ ਜਾਂ ਕੋਈ ਸਰਕਾਰੀ ਸਹੂਲਤ ਨਾ ਮਿਲੇ ਜਾਂ ਇਹਨਾਂ ਨੂੰ ਪੈਨ ਕਾਰਡ, ਆਧਾਰ ਕਾਰਡ ਇੱਥੇ ਪੰਜਾਬ 'ਚ ਨਾ ਬਣਨ ਜਾਂ ਜ਼ਮੀਨ ਨਾ ਖਰੀਦਣ, ਹੋਰ ਸਟੇਟਾਂ ਵਾਂਗੂ ਸਾਡੇ ਵੀ ਕਾਨੂੰਨ ਬਣੇ। ਪਰ ਆਪਣੇ ਜਿਹੜੇ ਲੀਡਰ ਆ ਇਹ ਇਧਰ ਪਾਸੇ ਧਿਆਨ ਕਿਉਂ ਨਹੀਂ ਦੇ ਰਹੇ? ਕਾਰਨ ਕੀ ਹੋ ਸਕਦਾ?
ਦੇਖੋ ਜੀ, ਕਾਰਨ ਆਪਾਂ ਨੂੰ ਪਤਾ ਹੈ, ਜਿਹੜਾ ਨੇ ਸਰਕਾਰਾਂ ਬਣਾ ਲਈਆਂ ਨਾ, ਚਾਹੇ ਸਰਕਾਰਾਂ ਹੰਢਾ ਲਈਆਂ ਚਾਹੇ ਹੰਢਾ ਰਹੇ ਆ, ਪੈਸਾ ਆਮ ਹੈ। ਇਹ ਵੋਟਾਂ ਦਾ ਚੱਕਰ ਹੋਰ ਕੁਛ ਨਹੀਂਗਾ ਕਿ ਵੋਟਾਂ ਕਿਵੇਂ ਪ੍ਰਵਾਸੀਆਂ ਨੂੰ ਇਕੱਠੇ ਕਰਕੇ ਇੱਕ ਗਰੁੱਪ ਬਣਾਇਆ, ਉਹਨਾਂ ਦੇ ਇੱਕ ਲੀਡਰ ਨੂੰ ਖਰੀਦ ਲਿਆ ਤੇ ਵੋਟਾਂ ਲੈ ਲਈਏ। ਪਰ ਇਹਦੇ ਨਾਲ ਪੰਜਾਬ ਦਾ ਬਹੁਤ ਨੁਕਸਾਨ ਵੱਡਾ ਹੋ ਰਿਹਾ, ਬਹੁਤ ਵੱਡਾ।
ਸਰਕਾਰ ਤਾਂ ਆਪ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂਗਾ, ਸਾਨੂੰ ਦਾਨ ਦਿਓ ਜੀ, ਖਾਲੀ ਭੇਜੋ ਸਾਡੇ ਖਾਤੇ 'ਚ।
ਦੇਖੋ ਜੀ, ਠੀਕ ਹੈ, ਸਰਕਾਰ ਦੇ ਅਸੀਂ ਇਹ ਨਹੀਂ ਕਹਿੰਦੇ ਵੀ ਦਾਨ ਮੰਗਦੇ ਆ, ਪਰ ਜਿਹੜਾ ਪੈਸਾ ਆਉਂਦਾ ਉਹ ਜਾਂਦਾ ਕਿੱਥੇ ਆ? ਅੱਜ ਐਸੇ ਮਸਲੇ 'ਤੇ ਰੱਖ ਲਓ ਆਪਾਂ ਨੇ, ਹੜ੍ਹ ਪੀੜਤ ਆਈ ਆ, ਹੜ੍ਹਾਂ ਦੀ ਆਈ ਆ, ਆਫਤ ਆਈ ਆ, ਸੈਂਟਰ ਕਰ ਰਿਹਾ ਸੀ ਵੀ ਇਹਨਾਂ ਨੂੰ ਕਿੰਨਾ ਕਿੰਨਾ ਪਤਾ ਨਹੀਂ ਦੱਸਿਆ, ਮੈਨੂੰ ਖਿਆਲ ਨਹੀਂ ਹੋ ਰਿਹਾ, ਹੁਣ ਤਾਂ 16 ਕਰੋੜ ਕਿਹਾ, 1600 ਕਰੋੜ ਕਿਹਾ ਨਾ, ਪਹਿਲਾਂ ਕਿੰਨਾ ਰੁਪਇਆ ਭੇਜ ਚੁੱਕੇ ਆ?
12,000।
ਪਰ ਉਹ ਗਿਆ ਕਿੱਥੇ ਆ? ਉਹ ਲੋਕਾਂ ਨੂੰ ਦੱਸੇ ਸਰਕਾਰ। ਉਹ ਮੈਂ ਸਭ ਜੋ ਪੈਸਾ ਆ ਰਿਹਾ ਨਾ, ਇਹਦਾ ਗਬਨ ਨਾ ਹੋਵੇ ਤਾਂ ਲੋਕਾਂ ਦਾ ਸੁਧਾਰ ਹੋਏ। ਹੁਣ ਹੜ੍ਹਾਂ ਦੀ ਗੱਲ ਆ ਗਈ ਹੈ, ਚਲੋ ਨਾਲ ਚੱਲ ਚੱਲ ਪਈ ਹੈ।
ਜਿੰਨਾ ਪੈਸਾ ਬਰਬਾਦ ਹੋਇਆ ਹੈ, ਕਿਸਾਨਾਂ ਦਾ ਹੋਇਆ, ਮਜ਼ਦੂਰਾਂ ਦਾ ਹੋਇਆ, ਵਪਾਰੀਆਂ ਦਾ ਹੋਇਆ, ਸਰਕਾਰਾਂ ਦਾ ਹੋਇਆ, ਤੇ ਜੇ ਇਹੀ ਪੈਸਾ ਲਾ ਕੇ ਬੰਨਾਂ ਨੂੰ ਪੱਕੇ ਕੀਤਾ ਜਾਵੇ ਤੇ ਆਫਤਾਂ ਆਉਣ ਹੀ ਨਾ। ਸਰਕਾਰਾਂ ਦਾ ਕੋਈ ਧਿਆਨ ਨਹੀਂ ਹੈ ਕਿ ਸਰਕਾਰ ਦਾ ਰਾਜ ਕਰਨ ਦਾ ਕੰਮ ਹੈ।
ਖਾਲਸਾ ਜੀ, ਆਪਣੇ ਯੂਥ ਨੂੰ ਅਕਸਰ ਸਾਰੀਆਂ ਸਰਕਾਰਾਂ ਨੇ ਭੰਡੀ ਕੀਤੀ ਹੈ ਵੀ ਯੂਥ ਨਸ਼ੇੜੀ ਪੰਜਾਬ ਦਾ ਹੋ ਗਿਆ, ਪਰ ਪੰਜਾਬ ਦੇ ਯੂਥ ਨੇ ਪਹਿਲਾਂ ਦਿੱਲੀ ਫਤਿਹ ਕੀਤੀ, ਹੁਣ ਫਲੱਡ ਫਤਿਹ ਕੀਤੇ। ਯੂਥ ਨੇ ਹੀ ਮੂਹਰੇ ਲੱਗ ਕੇ ਕੀਤਾ, ਕੋਈ ਬਾਹਰਲਾ ਕੋਈ ਬੰਦਾ ਆ ਕੇ ਤੁਹਾਡਾ ਸਹਿਯੋਗ ਕੀਤਾ ਕਿਸੇ ਨੇ?
ਦੇਖੋ ਜੀ, ਜਿਹੜਾ ਰਾਜਸਥਾਨ ਤੋਂ ਆਏ ਆ, ਦਿੱਲੀ ਦੇ ਆਏ ਆ, ਕਿ ਚਾਰ ਪੰਜ ਸਟੇਟਾਂ ਤੋਂ ਬਹੁਤ ਲੋਕ ਆਏ।
ਸਾਰੇ ਇੰਡੀਆ
ਆਏ ਕਿਉਂ ਆ? ਦੇਖਣ ਦੀ ਗੱਲ ਇਹ ਹੈ, ਕਿਉਂਕਿ ਜਿਹੜਾ ਕਿਸਾਨੀ ਮਸਲਾ ਸੀ ਨਾ, ਇਹ ਪੰਜਾਬ ਨੇ ਇੱਕ ਅਣਖ ਦੀ ਗੱਲ ਬਣਾ ਲਈ ਤੇ ਸਾਡੀਆਂ ਜ਼ਮੀਨਾਂ ਖੋਹਣ ਨੂੰ ਫਿਰਦੇ ਆ ਤੇ ਆਪਾਂ ਇਹ ਜ਼ਮੀਨਾਂ ਖੋਹਣ ਨਹੀਂ ਦੇਣੀਆਂ, ਤੇ ਬਾਕੀ ਦੇਸ਼ ਵੀ ਨਾਲ ਤੁਰ ਪਿਆ। ਉਸ ਏਕੇ ਨੇ ਨਾ, ਹਿੰਦੁਸਤਾਨ ਦੇ ਏਕੇ ਨੇ, ਉਹ ਕਿਸਾਨਾਂ ਦੇ ਏਕੇ ਨੇ ਆਹ ਜਿਹੜਾ ਆਪਣਾ ਫਲੱਡ ਆਇਆ ਨਾ, ਹੜ੍ਹ ਆਇਆ, ਇਹਨੂੰ ਬਹੁਤ ਬਲ ਦਿੱਤਾ ਹੈ। ਉਹ ਇਕੱਠੇ ਹੋ ਗਏ ਇਸ ਗੱਲ ਤੇ। ਤੇ ਦੂਜੀ ਗੱਲ ਜਿਹੜੀ ਤੁਸੀਂ ਕਹੀ ਵੀ ਸਾਂਭਣ ਦੀ ਗੱਲ ਯੂਥ ਦੀ, ਦੇਖੋ ਮੈਂ ਤਾਂ ਇਹ ਵੀ ਗੱਲ ਪਿੱਛੇ ਵੀ ਕਹਿ ਕੇ ਆਇਆ ਕਿ ਸਰਕਾਰਾਂ ਨੂੰ ਮਜਬੂਰ ਕਰਤਾ ਲੋਕਾਂ ਨੇ ਐਤਕੀ। ਪਹਿਲਾਂ ਕੋਈ ਸਰਕਾਰ ਨਹੀਂ ਬੋਲੀ, ਨਾ ਪੰਜਾਬ ਦੀ ਬੋਲੀ, ਨਾ ਸੈਂਟਰ ਦੀ ਬੋਲੀ ਹੈ। ਜਦੋਂ ਲੋਕਾਂ ਨੇ ਆਪਣੇ ਭਰਾਵਾਂ ਨੂੰ ਆਪ ਹੀ ਬਾਂਹ ਫੜ ਲਈ, ਆਪ ਹੀ ਸਾਂਭ ਲਿਆ, ਉਦੋਂ ਬਾਅਦ ਸਰਕਾਰਾਂ ਨੇ ਜੋ ਐਲਾਨ ਕੀਤੇ ਆ।
ਖਾਲਸਾ ਜੀ, ਤਕਰੀਬਨ ਬਹੁਤ 90% ਕੇਸ ਇਹੋ ਜਿਹੇ ਹੋਣਗੇ ਜਿੱਥੇ ਬੱਚਿਆਂ ਦੇ ਨਾਲ ਦੁਸ਼ਕਰਮ ਦੇ ਮਾਮਲੇ ਵਿੱਚ ਪ੍ਰਵਾਸੀ ਮਜ਼ਦੂਰ ਹੀ ਮੂਹਰੇ ਹੁੰਦੇ ਆ। ਪੰਜਾਬੀ ਬੰਦਾ ਕੋਈ ਵੀ, ਮਤਲਬ ਬਹੁਤ ਘੱਟ ਕੇਸ ਆ ਵੀ ਜਿਹ 'ਚ ਪੰਜਾਬੀ ਮੁੰਡੇ ਇਹੋ ਜਿਹੇ ਬੱਚਿਆਂ ਨਾਲ ਬਦਫੈਲੀ ਜਾਂ ਬੱਚੀਆਂ ਨਾਲ ਬਦਫੈਲੀ ਕਰਦੇ ਆ। ਜ਼ਿਆਦਾਤਰ ਪ੍ਰਵਾਸੀ ਮਜ਼ਦੂਰ ਹੀ ਇਹ ਕੰਮ 'ਚ ਮੂਹਰੇ ਆਏ ਆ।
ਦੇਖੋ, ਉਹ ਗੱਲ ਜਿਹੜੀ ਤੁਹਾਨੂੰ ਪਹਿਲਾਂ ਮੈਂ ਬੇਨਤੀ ਕਰ ਚੁੱਕਾ, ਰੋਸ ਇਸੇ ਗੱਲ ਦਾ ਬਣਿਆ ਨਾ ਲੋਕਾਂ 'ਚ, ਇਸੇ ਗੱਲ ਦਾ ਰੋਸ ਬਣਿਆ ਨਾ ਹੁਣ ਵੀ ਸਾਡੇ ਨਾਲ ਕਰ ਕੀ ਰਹੇ ਆ ਕੇ। ਉਸੇ ਕਰਕੇ ਹੀ ਕਹਿੰਦੇ ਆਧਾਰ ਕਾਰਡ, ਪੈਨ ਕਾਰਡ। ਦੂਜੀ ਗੱਲ ਨਾਲ ਇਹ ਵੀ ਹੈ, ਇੱਕ ਮੈਂ ਤੁਹਾਨੂੰ ਹੋਰ ਗੱਲ ਕਹਿਣ ਲੱਗਿਆ ਨਾਲ, ਕੋਈ ਪਿੰਡ ਦੇ ਵਿੱਚ ਤੁਸੀਂ ਜਾ ਕੇ ਪ੍ਰੈਸ ਵਾਲੇ ਵੀਰੋ ਪਤਾ ਕਰ ਲਓ, ਕਿਸੇ ਵੀ ਪਿੰਡ ਦੇ ਵਿੱਚ ਘੱਟੋ ਘੱਟ 10 ਬੰਦੇ ਉਦੋਂ ਹੀ ਖੜੇ ਹੋ ਜਾਣਗੇ ਕਿ ਨਾ ਮੇਰਾ ਕੋਈ 50,000 ਰੁਪਇਆ ਲੈ ਕੇ ਮੁੱਕਰ ਗਿਆ, ਮੈਥੋਂ ਇੱਥੇ ਪੈਸੇ ਪਵਾ ਲਏ, ਅਸੀਂ ਲੇਬਰ ਲੈ ਕੇ ਆਵਾਂਗੇ, ਕੋਈ ਨਹੀਂ ਪੁੱਛ ਰਿਹਾ। ਇਹਨਾਂ ਦੇ ਵਿੱਚ ਵੀ ਕੋਈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇਹ ਕੰਮ ਹੋਵੇ ਵੀ ਇਹਨਾਂ ਤੇ ਕੋਈ ਪਰਚੇ ਦਰਜ ਹੋਣ। ਜੇ ਆਧਾਰ ਕਾਰਡ ਤੋਂ ਪਰਚਾ ਦਰਜ ਹੋਵੇ, ਨਹੀਂ ਹੁੰਦਾ ਕੋਈ ਨਾ ਹੋਵੇ, ਨਾ ਆਵੇ ਇੱਥੇ, ਉਹ ਪਰਚਾ ਤਾਂ ਹੋਵੇ ਨਾ, ਪਰ ਨਹੀਂ ਹੈ ਨਹੀਂ ਕੁਛ।
ਸਖਤ ਕਾਰਵਾਈ ਦੀ ਮੰਗ ਕਰਦੇ ਆ।
ਬਿਲਕੁਲ ਸਖਤ ਕਰਦੇ ਆ।
ਧੰਨਵਾਦ ਜੀ। ਆਪਣਾ ਜੀ?
ਬੂਟਾ ਸਿੰਘ ਮਲਕ, ਜ਼ਿਲ੍ਹਾ ਪ੍ਰਧਾਨ ਕਿਸਾਨ ਬਚਾਓ ਮੋਰਚਾ, ਇੰਟਰਨੈਸਨਲ ਪੰਥਕ ਦਲ।
ਕੀ ਕਹਿਣਾ ਚਾਹੁੰਦੇ ਆ ਜੀ, ਜਿਹੜਾ ਅੱਜ ਕੱਲ੍ਹ ਦੇ ਹਾਲਾਤ ਚੱਲਦੇ ਆ, ਲੋਕੀ ਬਹੁਤ ਵਿਰੋਧਤਾ ਕਰਦੇ ਆ ਪ੍ਰਵਾਸੀ ਮਜ਼ਦੂਰਾਂ ਦੀ ਜਾਂ ਕੋਈ ਹੋਰ ਵਿਸ਼ੇ ਦੇ ਵਿੱਚ, ਤੁਹਾਡਾ ਕੀ ਕਹਿਣਾ ਹੈ?
ਗੱਲ ਤਾਂ ਇਹ ਆ, ਪ੍ਰਵਾਸੀ ਮਜ਼ਦੂਰ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਰਹਿੰਦੇ ਆ, ਕੰਮ ਕਰਦੇ ਆ ਲੋਕਾਂ ਦੇ, ਉਹ ਗੜਬੜ ਘੱਟ ਕਰਦੇ ਆ। ਜਿਹੜੀਆਂ ਥਾਂ ਥਾਂ ਸਾਂਝੀਆਂ ਜਗ੍ਹਾ, ਸੇਮ ਦੇ ਪੁਲ, ਰੇਲਵੇ ਸਟੇਸ਼ਨ, ਮੰਡੀਆਂ ਦੇ ਦਾਲੇ, ਹੋਰ ਵੀ ਸਾਂਝੀਆਂ ਸੜਕ ਤੇ ਨਾਨਕਸਰ ਕੋਲੇ ਕਿੰਨੇ ਬੈਠੇ ਆ, ਸਰਕਾਰ ਦੀ ਇਹਨਾਂ ਵੱਲ ਕੋਈ ਸੁਰਤ ਨਹੀਂ। ਇਹਨਾਂ ਦਾ ਕੰਮ ਇਹ ਆ ਸਰਕਾਰਾਂ ਦਾ ਵੀ ਇਹਨਾਂ ਬੰਦਿਆਂ ਦੀਆਂ ਵੋਟਾਂ ਬਣਾ ਲਓ, ਕਿਉਂਕਿ ਲੋਕਾਂ ਦੇ ਪਿੰਡਾਂ ਵਿੱਚ ਤਾਂ ਸਾਡਾ ਵਿਰੋਧ ਹੋ ਜੂ, ਪਰ ਇਹਨਾਂ ਨੂੰ ਮੁੱਠੀ 'ਚ ਆਪਾਂ ਮਾਲ ਦੇ ਦਿਆਂਗੇ। ਇਹ ਸਰਕਾਰ ਕਰਾ ਰਹੀ ਆ, ਸਾਰਾ ਕੁਝ ਕਰਾ ਰਹੀ ਹੈ ਜਿਹੜਾ, ਕਿਉਂਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਆ ਵਧੀਆ ਪ੍ਰਸ਼ਾਸਨ ਦੇਣਾ, ਲੋਕਾਂ ਦੇ ਰਾਜ ਮਾਲ ਸਾਰੇ ਸਮਾਨ ਦੀ ਰਾਖੀ ਕਰਨੀ।
ਸਰਕਾਰ ਤਾਂ ਵਧੀਆ ਸਹੂਲਤਾਂ ਦੇ ਹੀ ਰਹੀ ਹੈ ਜੀ ਇਹਨਾਂ ਨੂੰ।
ਇਹਨਾਂ ਨੂੰ ਦੇ ਰਹੀ ਹੈ, ਸਾਨੂੰ ਮਾਰ ਰਹੀ ਹੈ ਨਾ।
ਐਜੂਕੇਸ਼ਨ ਫ੍ਰੀ ਹੈ ਇਹਨਾਂ ਦੀ, ਰੋਟੀ ਪਾਣੀ ਗੁਰਦੁਆਰੇ ਮੰਦਰਾਂ 'ਚੋਂ ਫ੍ਰੀ ਹੈ ਜੀ।
ਨਹੀਂ ਨਹੀਂ, ਸਰਕਾਰ ਤਾਂ ਦੇ ਰਹੀ ਹੈ ਇਹਨਾਂ ਨੂੰ, ਪਰ ਸਾਨੂੰ ਮਾਰ ਰਹੀ ਆ। ਸਾਡੀ ਕੋਈ ਮੋਟਰ ਤੇ ਸੁਰੱਖਿਅਤ ਨਹੀਂ, ਤਾਰਾਂ ਰੋਜ਼ ਲਹਿ ਰਹੀਆਂ। ਜਦੋਂ ਅਸੀਂ ਇੱਥੇ ਝੋਨਾ ਮੰਡੀ 'ਚ ਕਣਕ ਵੇਚਣ ਆਉਣੇ ਆ, ਪਹਿਲਾਂ ਤਾਂ 10 ਵਜੇ ਤੱਕ ਗਾਈਆਂ ਨਹੀਂ ਟਿਕਦੀਆਂ, ਗਾਈਆਂ ਉਠਾਉਂਦੇ ਰਹਿੰਦੇ ਆ, ਫਿਰ ਮੱਛਰ ਲੜੀ ਜਾਂਦਾ। ਉਦੋਂ 2 ਵਜੇ ਇਹਨਾਂ ਦੀਆਂ ਬੁੜੀਆਂ ਤੇ ਜਵਾਕ ਛੱਡ ਦਿੰਦੇ ਆ ਕਿਸਾਨਾਂ ਦੀ ਕਣਕ ਲੁੱਟਣ ਨੂੰ। ਸਰਕਾਰ ਪ੍ਰਸ਼ਾਸਨ ਸਭ ਸੁੱਤਾ ਪਿਆ। ਜਦੋਂ ਪੁਲਿਸ ਕੋਈ ਫੜਨ ਜਾਂਦੀ ਆ, ਜੇ ਕਹਿ ਦਈਏ ਵੀ ਤੁਸੀਂ ਭੇਜੋ, ਚੋਰੀਆਂ ਹੁੰਦੀਆਂ, ਖੋਹਾਂ ਹੁੰਦੀਆਂ, ਸੇਮਾਂ ਤੇ ਖੜੇ ਆ ਪੰਜ ਪੰਜ ਬੰਦੇ, ਚਾਰ ਚਾਰ ਬੰਦੇ ਇੱਕ ਮੋਟਰਸਾਈਕਲ ਤੇ। ਪੁਲਿਸ ਵਾਲੇ ਇੰਨੇ ਸਿਆਣੇ ਆ, ਦੂਰੋਂ ਘੁੱਗੂ ਲਾ ਲੈਂਦੇ ਆ ਵੀ ਭਾਈ ਆ ਗਏ ਪਿਓ ਦੇ ਪੁੱਤ, ਹੁਣ ਭੱਜ ਲਓ। ਘੁੱਗੂ ਵੱਜਦਾ ਜਾਂਦਾ ਉਹਨਾਂ ਕਿ ਚੋਰ ਫੜਿਆ ਜਾਂਦਾ ਘੁੱਗੂ ਵਜਾ ਕੇ, ਚੋਰ ਪਹਿਲਾਂ ਪਾਸੇ ਹੋ ਜਾਂਦਾ।
ਪ੍ਰਸ਼ਾਸਨ ਵੱਲੋਂ ਵੀ ਪਿੰਡਾਂ ਦੇ ਵਿੱਚ ਅਲੱਗ-ਅਲੱਗ ਮੁਹਿੰਮ ਚਲਾਈ ਜਾਂਦੀ ਆ। ਜਦੋਂ 100-100 ਬੰਦਾ, 150 ਬੰਦਾ ਜਾ ਕੇ ਪਿੰਡ 'ਚ ਖੜ ਜਾਵੇ, ਤੁਸੀਂ ਮੰਨਦੇ ਆ ਵੀ ਉਹ ਨਸ਼ੇ ਵਾਲਾ ਬੰਦਾ ਲੱਭ ਜੂ ਉੱਥੇ ਜੇ ਫੜ ਲੂਗਾ?
ਮੈਂ ਕਹਿੰਦਾ ਗੱਲ ਕਰੋ, ਕਿੰਨੇ ਚਾਹੀਦੇ ਆ ਨਸ਼ੇ ਵਾਲਾ ਬੰਦਾ ਤਾਂ ਜੇ ਸਾਰਾ ਇਹਨਾਂ ਕੋਲ ਲਿਸਟਾਂ ਹੈਗੀਆਂ, ਨਸ਼ਾ ਕੋਈ ਬੰਦ ਨਹੀਂ ਹੋਇਆ। ਇਹਦੇ ਨਸ਼ੇ ਬੰਦ ਕਰਨ ਦੇ ਨਾਂ ਤੇ ਕਰੋੜਾਂ ਰੁਪਈਆ ਖਾਧਾ ਗਿਆ ਸਰਕਾਰ ਵੱਲੋਂ। ਨਸ਼ਾ ਤੁਹਾਡੇ ਬਾਹਰ ਨਾ, ਤੁਸੀਂ ਪ੍ਰੈਸ ਵਾਲੇ ਆ, ਚਿੱਟਾ ਬੰਦ ਆ? ਮੈਂ ਕਹਿੰਦਾ ਗੱਲ ਕਰ ਲੈਣ, ਚਿੱਟਾ ਫਿਰ ਮਿਲਦਾ ਕਿੱਥੋਂ ਆ? ਚਿੱਟਾ ਬੰਦ ਆ। ਇਹ ਉਹਦਾ ਕਹਿੰਦੇ ਅਸੀਂ ਸਾਰੀ ਲੋਕੇਸ਼ਨ ਦੇਖ ਲਈ ਵੀ ਜੱਟ ਦੇ ਖੇਤ 'ਚ ਅੱਗ ਲੱਗ ਗਈ, ਮੈਂ ਲੋਕੇਸ਼ਨ ਦੇਖ ਕੇ ਬੰਦਾ ਫੜ ਲਿਆ। ਚਿੱਟੇ ਵਾਲੇ ਬੰਦੇ ਤਾਂ ਇਹਨਾਂ ਤੋਂ ਫੜ ਨਹੀਂ ਹੁੰਦੇ, ਜਿਹੜੇ ਜੱਟ ਦੀਆਂ ਤਾਰਾਂ ਲੈਂਦੇ ਉਹ ਤਾਂ ਇਹਨਾਂ ਤੋਂ ਫੜ ਨਹੀਂ ਹੁੰਦੇ। ਇੱਕ ਜਿਹੜੇ ਜੱਟ ਦੇ ਪਰਾਲੀ ਨੂੰ ਪੂਰਾ ਅੱਗ ਲੱਗ ਗਈ, ਉਹ ਲੋਕੇਸ਼ਨ ਝੱਟ ਮਿਲ ਜਾਂਦੀ ਆ। ਇਹ ਸਰਕਾਰਾਂ ਕਿਸਾਨ ਨੂੰ ਖਤਮ ਕਰਨਾ ਚਾਹੁੰਦੀ ਆ, ਮਜ਼ਦੂਰ ਨੂੰ ਖਤਮ ਕਰਨਾ ਚਾਹੁੰਦੀ ਆ, ਵੱਧ ਤੋਂ ਵੱਧ ਪੰਜਾਬੀ ਨੂੰ ਖਤਮ ਕਰਨਾ ਚਾਹੁੰਦੀ ਆ। ਹੋਰ ਲੋਕਾਂ ਦਾ ਇੱਥੇ ਵਸਾ ਕੇ ਪੰਜਾਬ ਨੂੰ ਥੱਲੇ ਲਾਉਣਾ ਚਾਹੁੰਦੀ ਆ, ਕਿਉਂਕਿ ਆਜ਼ਾਦੀ ਦੀ ਲੜਾਈ 'ਚ ਉਦੋਂ ਜਿੰਨੇ ਵੀ ਸੰਘਰਸ਼ ਹੋਏ ਆ, ਕਿਸਾਨ ਮੋਰਚਾ ਹੋਇਆ ਜਾਂ ਫਲੱਡਾਂ ਹੋ ਗਏ, ਸਾਰਾ ਦੱਸ ਚੁੱਕੇ ਆ।
ਬਾਹਰੀ ਲੇਬਰ ਤੋਂ ਬਿਨਾਂ ਪੰਜਾਬ ਦੀ ਕਿਸਾਨੀ ਦਾ ਭਲਾ ਹੋ ਜਾਊਗਾ ਜੀ, ਸਰ ਜਾਊਗਾ ਕਿ
ਨਹੀਂ ਨਹੀਂ, ਅਸੀਂ ਇਹ ਨਹੀਂ ਕਹਿੰਦੇ ਵੀ ਨਾ ਹੋਣਾ ਯਾਰ, ਨਾ ਆਪਣੇ ਸਾਰੇ ਚੰਗੇ ਆ, ਨਾ ਉਹਨਾਂ ਸਾਰੇ ਚੰਗੇ ਆ। ਜਿਹੜਾ ਬੰਦਾ ਆਪਦੀ ਐਨਓਸੀ ਪੁਲਿਸ ਤੋਂ ਕਰਾ ਕੇ ਲਿਆਉਂਦਾ, ਉਹ ਸਾਡੇ ਖੇਤਾਂ 'ਚ ਕੰਮ ਕਰੇ, ਵਧੀਆ ਰਵੇ, ਕੰਮ ਕਰੇ। ਜਿਹੜੇ ਬੰਦੇ ਆਹ ਝੁੱਗੀਆਂ ਝੌਂਪੜੀਆਂ 'ਚ ਬੈਠੇ ਆ, ਇਹਨਾਂ ਦਾ ਕੀ ਕਾਰੋਬਾਰ ਆ? ਇਹਨਾਂ ਨੂੰ ਕੋਈ ਕਾਰੋਬਾਰ ਆ? ਕੋਈ ਕਾਰੋਬਾਰ ਨਹੀਂ। ਇਹਨਾਂ ਦਾ ਕੰਮ ਲੁੱਟਾਂ ਖੋਹਾਂ ਤੇ ਸਰਕਾਰ ਨੂੰ ਬਣਾਉਣਾ ਤੇ ਢਾਉਣਾ, ਇਹ ਕੰਮ ਇਹਨਾਂ ਦਾ।
ਆਪਣੇ ਕੰਮ ਕਰਨ ਜਦੋਂ ਆਉਂਦੇ ਆ, ਆਪਾਂ ਕਿਤੇ ਐਨਓਸੀ ਚੈੱਕ ਕੀਤੀ ਹੈ ਜੀ ਉਹਨਾਂ ਦੀ?
ਅਸੀਂ ਤਾਂ ਬੰਦੇ ਹੀ ਉਹ ਰੱਖਦੇ ਹਾਂ, ਜਿਹੜਾ ਬੰਦਾ ਪਰਿਵਾਰਕ ਮੈਂਬਰ ਪਹਿਲਾਂ ਉਹਦਾ ਆਧਾਰ ਕਾਰਡ ਲੈ ਕੇ ਰੱਖਦੇ ਹਾਂ। ਅਸੀਂ ਤਾਂ ਬਿਲਕੁਲ ਰੱਖਦੇ ਹਾਂ ਆਧਾਰ ਕਾਰਡ ਲੈ ਕੇ, ਉਹਨਾਂ ਦੇ ਬੈਂਕ ਖਾਤੇ ਲੈ ਕੇ ਤੇ ਉਹਨਾਂ ਦੇ ਪਰਿਵਾਰ ਦਾ ਵੈਰੀਫਿਕੇਸ਼ਨ ਵੀ ਜਿਹੜਾ ਪਰਿਵਾਰ ਦਾ ਕੌਣ ਜੀ ਹੋਰ ਆ, ਦੋ ਦੋ ਜਾਣੇ ਦੇ ਆਧਾਰ ਕਾਰਡ ਲੈ ਕੇ ਰੱਖੇ ਹੋਏ ਸਾਡੇ।
ਆਖਰ ਤੇ ਸਰਕਾਰ ਨੂੰ ਕੀ ਅਪੀਲ ਹੈ ਜੀ?
ਸਾਡੀ ਸਰਕਾਰ ਨੂੰ ਇਹ ਅਪੀਲ ਆ ਵੀ ਸਾਰਿਆਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਣ, ਐਨਓਸੀ ਸਾਰਿਆਂ ਦੀ ਪੁਲਿਸ ਰਿਪੋਰਟ ਕਰਾਈ ਜਾਵੇ ਵੀ ਕੀ ਇਹਨਾਂ ਦਾ ਪਿੱਛੇ ਕੀ ਕ੍ਰਿਮੀਨਲ ਬੈਕਗ੍ਰਾਉਂਡ ਕੀ ਆ, ਇਹ ਸਾਰਾ ਪਤਾ ਕੀਤਾ ਜਾਵੇ। ਜਿਹੜੇ ਝੁੱਗੀਆਂ ਝੌਂਪੜੀਆਂ ਨਜਾਇਜ਼ ਸਰਕਾਰੀ ਥਾਵਾਂ ਤੇ ਬੈਠੀਆਂ, ਉਹਨੂੰ ਉਠਾਇਆ ਜਾਵੇ। ਉਹ ਆਪਦਾ ਕੋਈ ਜਿੱਥੇ ਰਹਿਣ ਤਾਂ ਆਪਦੇ ਕਿਰਾਏ ਤੇ ਰਹਿਣ, ਉਹ ਆਪੇ ਕੁਛ ਦੱਸਣ। ਇਹ ਕੰਮ ਸਰਕਾਰਾਂ ਦੇ ਹੁੰਦੇ ਆ, ਨਾ ਕਿ ਲੋਕਾਂ ਦੇ। ਚੋਰੀਆਂ ਜੇ ਸਰਕਾਰ ਨੇ ਹਟਾਉਣੀਆਂ, ਹੁਣ ਤਾਂ ਇਹੋ ਜਿਹਾ ਕੰਮ ਹੋ ਗਿਆ, ਬੰਦਾ ਜਾਂਦਾ ਹੁੰਦਾ ਸੇਮ ਤੇ, ਮਗਰ ਘਰ ਵਾਲੀ ਬੈਠੀ ਆ, ਮੋਟਰਸਾਈਕਲ ਬਰਾਬਰ ਲਾ ਲਿਆ ਤਿੰਨ ਚਾਰ ਬੰਦਿਆਂ ਨੇ, ਮੋਟਰਸਾਈਕਲ ਬਰਾਬਰ ਲਾ ਕੇ ਨਾਲ ਦੀ ਨੂੰ ਅੱਗ ਲੈ ਗਏ। ਉਹ ਕੁੜੀ ਕਹਿਣ ਲੱਗੀ, ਭਾਈ ਦੇਖ ਵੀ ਕਿਉਂ ਵਿੱਚ ਮਾਰਨਾ ਸੀ। ਉਹ ਜਦੋਂ ਉਹ ਤਾਂ ਮੋਟਰਸਾਈਕਲ ਵਿੱਚ ਨਹੀਂ ਵੱਜਿਆ, ਪਰ ਘਰ ਵਾਲੇ ਦਾ ਗੀਝਾ ਕੱਟ ਕੇ ਲੈ ਗਏ। ਇਹੋ ਜਿਹੇ ਹਾਲਾਤ ਆ ਸਾਡੇ ਪੰਜਾਬ 'ਚ।
ਸਾਡੇ ਯੋਗਦਾਨ ਆ, ਕੋਈ ਸੰਘਰਸ਼ ਚੱਲ ਰਿਹਾ ਆ। ਸਾਡਾ ਖੇਤੀਬਾੜੀ ਜਿਹੜੇ ਤਿੰਨ ਕਾਨੂੰਨ ਸੀ, ਦਿੱਲੀ ਮੋਰਚਾ ਲੱਗਿਆ ਵਾ ਤੇ ਆ ਹੁਣ ਲੈਂਡ ਪੂਲਿੰਗ ਆਈ ਆ, ਉਹਦਾ ਅਸੀਂ ਵਿਰੋਧ ਕੀਤਾ। ਸਾਨੂੰ ਐਂ ਲੱਗ ਰਿਹਾ ਵੀ ਇਹ ਜਿਹੜੀਆਂ ਸਰਕਾਰਾਂ ਵਾ, ਇਹ ਚਾਹੁੰਦੀਆਂ ਵੀ ਜਿਹੜੇ ਪੰਜਾਬ ਦੇ ਬਹਾਦਰ ਲੋਕ ਆ, ਇੱਥੇ ਜਿਹੜੀ ਬਹੁ ਗਿਣਤੀ ਆ, ਉਹ ਬਾਹਰੋਂ ਲਿਆ ਕੇ ਬੰਦੇ ਬਹਾਏ ਜਾਣ, ਤਾਂ ਕਿ ਜਿਹੜੀ ਇਹਨਾਂ ਦੀ ਗਿਣਤੀ ਆ ਉਹ ਘਟਾਈ ਜਾਵੇ, ਫੇਰ ਅਸੀਂ ਮਨਮਾਨੀਆਂ ਕਰੀਏ। ਅੱਜ ਜਿਵੇਂ ਲੈਂਡ ਪੂਲਿੰਗ ਦੇ ਵਿੱਚ ਹੀ ਵੱਡੇ ਵੱਡੇ ਆ ਬਣਨੇ ਸੀ, ਇਹਨਾਂ ਨੂੰ ਕੀ ਕਹਿੰਦੇ ਹੁੰਦੇ ਆ, ਫਲੈਟ। ਉਹ ਫਲੈਟਾਂ ਦੇ ਵਿੱਚ ਪਿੰਡਾਂ 'ਚ ਤਾਂ ਰਹਿਣ ਵਾਲਾ ਕੋਈ ਹੈ ਨਹੀਂ, ਨਾ ਸਾਡੀ ਪਹੁੰਚ ਆ। ਉਹ ਕਿਹਨੇ ਆਉਣਾ ਸੀਗਾ? ਉਹ ਕੋਈ ਦਿੱਲੀਓਂ ਆਉਣੇ ਸੀਗੇ, ਕੋਈ ਦੋ ਨੰਬਰ ਦੇ ਧੰਦੇ ਵਾਲੇ ਆਉਣੇ ਸੀ, ਉਹਨਾਂ ਨੇ ਉਹ ਮਕਾਨ ਲੈ ਕੇ ਰੱਖਣੇ ਸੀ, ਫਲੈਟ ਲੈਣੇ ਸੀਗੇ। ਸਾਡਾ ਕੋਈ ਵਾਸਤਾ ਨਹੀਂ, ਨਾ ਅਸੀਂ, ਨਾ ਸਰਕਾਰ ਸਾਡੀ ਨੇ ਸਰਵੇ ਕੀਤਾ ਵਾ ਵੀ ਕਿੰਨੇ ਕੁ ਲੋਕ ਆ ਜਿਹੜੇ ਫਲੈਟਾਂ 'ਚ ਰਹਿਣਾ ਚਾਹੁੰਦੇ ਆ। ਉਹ ਫਲੈਟ ਆ ਜਿਹੜੇ ਬਾਹਰੋਂ ਆ ਰਹੇ, ਗਿਣੀ ਵੀ ਸੀ। ਕੇਂਦਰ ਸਰਕਾਰ ਦੀ ਸਾਜ਼ਿਸ਼ ਆ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਪੂਰੇ ਭਾਰਤ ਦੇ ਵਿੱਚੋਂ ਵੱਧ ਤੋਂ ਵੱਧ ਬੰਦੇ ਇੱਥੇ ਵਾੜੀਏ, ਉਹਨਾਂ ਦੇ ਆਧਾਰ ਕਾਰਡ ਬਣਾਈਏ, ਉਹਨਾਂ ਦੀਆਂ ਵੋਟਾਂ ਬਣਾਈਏ ਤੇ ਉਹਨਾਂ ਜਿਹੜੀ ਪੰਜਾਬ ਦੀ ਖਾਸ ਕਰ ਸਿੱਖ ਕੌਮ ਆ, ਇਹਨਾਂ ਦੀ ਗਿਣਤੀ ਘਟਾਈ ਜਾ ਸਕੇ।